ਜਦੋਂ ਕੁਵੈਤ ਵਾਲੀ ਸੰਗਤ ਨੂੰ ਪਤਾ ਲੱਗਾ ਕਿ ਭਾਈ ਸਾਹਿਬ ਕੋਈ ਕਰਿਆਨੇ ਦੀ ਦੁਕਾਨ ਕਰਨਾ ਚਾਹੁੰਦੇ ਆ, ਤੇ ਉਹਨਾਂ ਨੇ ਅੱਜ ਪੰਜਾਹ ਹਜ਼ਾਰ ਰੁਪਈਆ ਹੋਰ ਜਿਹੜਾ ਇਹਨਾਂ ਲਈ ਭੇਜਿਆ ਵਾ। ਸ਼ਹੀਦ ਸਿੰਘ ਦੇ ਬਾਪੂ ਜੀ ਦੀ ਸਿੰਘਣੀ ਮਾਤਾ ਜੀ ਦੀ ਸਿਹਤ ਜਿਹੜੀ ਆ ਬੜੀ ਢਿੱਲੀ ਆ, ਤੇ ਉਹਨਾਂ ਦੇ ਇਲਾਜ ਦੇ ਲਈ ਪਹਿਲਾਂ ਵੀ ਅਸੀਂ ਸੇਵਾ ਇਹਨਾਂ ਨੂੰ ਦਿੱਤੀ ਸੀਗੀ, ਤੇ ਅੱਜ ਫੇਰ ਅਸੀਂ ਨਕੋਦਰ ਵਾਲੇ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਅਸੀਂ ਮਾਤਾ ਜੀ ਦੇ ਇਲਾਜ ਲਈ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਬਾਅਦ ਦੇ ਵਿੱਚ ਜਦੋਂ ਪੁਲਿਸ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ
ਤੇ ਫੇਰ ਕਰਦੇ ਰਹੇ ਅਸੀਂ, ਸਾਨੂੰ ਕੁੱਟ ਪੈਂਦੀ ਰਹੀ, ਬੁਰਾ ਹਾਲ। ਮੁੰਕੇ ਦਿਹਾੜੇ ਅਸੀਂ ਦੱਸਦੇ ਨਹੀਂ, ਸਾਨੂੰ ਸਾਨੂੰ ਪਤਾ ਹੀ ਨਹੀਂ, ਅਸੀਂ ਘਰ ਹੀ ਨਹੀਂ ਆਉਂਦਾ।
ਮਾਤਾ ਜੀ, ਕਿਹੜੇ ਕਿਹੜੇ ਥਾਣੇ 'ਚ ਤੁਹਾਨੂੰ ਰੱਖਿਆ ਤੇ ਕੀ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੁੰਦਾ ਸੀ?
ਹੂੰ ਪਰੇਸ਼ਾਨ ਆ ਵੀ ਤਰ੍ਹਾਂ ਕੁੱਟਦੇ ਮਾਰਦੇ ਸੀ ਬੁੜੀਆਂ ਨੂੰ, ਕੋਈ ਇੱਕ ਸੀ ਉੱਥੇ ਕਈ ਬੀਬੀਆਂ ਦੇ ਕੁੱਟਦੇ ਕੁੱਟਦੇ ਸੀਗੇ।
ਜਨਾਨੀਆਂ ਕੁੱਟਦੀਆਂ ਹੁੰਦੀਆਂ ਕਿ ਬੰਦੇ ਹੀ?
ਮੈਨੂੰ ਬੜਾ ਹੀ ਬੁਖਾਰ ਚੜ੍ਹ ਗਿਆ ਤੇ ਖਨੀ ਕਿੱਥੋਂ ਦਾ ਥਾਣੇਦਾਰ ਸੀ ਉਹ ਵੀਰਾ, ਮੈਨੂੰ ਤੇ ਠੁੱਡ ਮਾਰੇ।
ਹੂੰ
ਆਂਦਾ ਰੋਣਾ ਰਾਣਾ ਨਹੀਂ, ਤਫਤੀਸ਼ਾਂ ਹੋਣੀਆਂ ਤੁਹਾਡੀਆਂ ਸਾਰੇ ਟੱਬਰ ਦੀਆਂ, ਤੁਹਾਡਾ ਤੇ ਘਰ ਵੀ ਢਾਹ ਦੇਣਾ।
ਹੂੰ
ਮੈਂ ਢਾਹ ਦਿਓ, ਸਾਡੇ ਘਰ 'ਚ ਕੀ ਪਿਆ ਸਮਾਨ ਤੇ ਤੁਸੀਂ ਚੁੱਕ ਲਿਆਏ ਜੋ।
ਹੂੰ
ਤੇ ਮੈਂ ਮੈਂ ਮਾਰ ਦਿਓ ਸਾਨੂੰ, ਗੋਲੀ ਮਾਰ ਕੇ ਮਾਰ ਦਿਓ।
ਹੂੰ ਭਾਈ ਰੌਸ਼ਨ ਲਾਲ ਬੈਰਾਗੀ ਜਿਹੜੇ ਕਿ ਪਹਿਲਾਂ ਤੋਂ ਹੀ ਸੰਤਾਂ ਦੇ ਸੰਪਰਕ ਦੇ ਵਿੱਚ ਸਨ, ਸੰਤਾਂ ਨਾਲ ਬੜਾ ਪ੍ਰੇਮ ਸੀ ਤੇ ਉਹਨਾਂ ਕੋਲ ਆਉਣ ਜਾਣ ਸੀ। ਉਸ ਤੋਂ ਬਾਅਦ ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਬਾਅਦ ਫਿਰ ਇਹ ਖਾੜਕੂ। ਕਿਸੇ ਵੱਡੀ ਵਾਰਦਾਤ ਦਾ ਸੁਣਿਆ ਜੇ ਵੀ ਕੋਈ ਵੱਡੇ ਕਿਸੇ ਕੰਮ ਦੇ ਵਿੱਚ ਇਹਦਾ ਨਾਂ ਲੈਂਦੇ ਹੋਣ ਪੁਲਿਸ ਵਾਲੇ?
ਕਰਦੇ ਰਹੇ ਆ, ਕਰਦੇ ਰਹੇ।
ਕਈ ਦਿਨ ਹਥਿਆਰ ਜਿਹੜੇ ਸੀ ਨਾ ਉਹ ਜੇਲ੍ਹ ਦੇ ਅੰਦਰ ਪਹੁੰਚ ਗਏ ਸੀ। ਇੱਕ ਕਾਰਬਾਈਨ ਮੋੜੀਆਂ ਵਾਲੀ ਜਿਹੜੀ ਸਟੇਨ ਗਨ ਹੁੰਦੀ ਆ, ਤੇ ਨਾਲ ਦੋ ਪਚਵੰਜਾ ਬੋਰ ਦੇ ਰਿਵਾਲਵਰ। ਇਹ ਅੱਜ ਵੀ ਭਾਈ ਜੋਗਾ ਸਿੰਘ ਬਿਸ਼ਨੰਦੀ ਦੀ ਸਿੰਘਣੀ ਜਿਉਂਦੀ ਜਾਗਦੀ ਆ, ਜਿਨੇ ਇਹ ਸਮਾਨ ਅੰਦਰ ਪਹੁੰਚਾਤਾ ਸੀ ਜੇਲ੍ਹ ਦੇ ਵਿੱਚ। ਸ਼ਹੀਦ ਭਾਈ ਰੌਸ਼ਨ ਲਾਲ ਬੈਰਾਗੀ ਉੱਨੀ ਸੌ ਛਿਆਸੀ ਦੇ ਵਿੱਚ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚੋਂ ਇਹ ਪੰਜ ਜਣੇ ਭੱਜੇ, ਜਿਨ੍ਹਾਂ ਦੇ ਵਿੱਚ ਮੁੱਖ ਸਨ ਭਾਈ ਬਲਜੀਤ ਸਿੰਘ ਨੇ ਕੈਨੇਡਾ ਤੋਂ, ਉਹਨਾਂ ਨੇ ਸੇਵਾ ਭੇਜੀ ਆ ਤੇ ਸ਼ੁਰੂ ਕਰੋ ਤੁਸੀਂ।
ਹੂੰ
ਅੱਜ ਆ ਥੋੜ੍ਹੀ ਜਿਹੀ ਸੇਵਾ ਤੁਹਾਨੂੰ ਨਾ ਕੋਈ ਨਕੋਦਰ ਦੇ ਨੇ, ਬਾਹਰ ਵਿਦੇਸ਼ਾਂ 'ਚ ਰਹਿੰਦੇ ਕੋਈ ਸਿੰਘ, ਉਹਨਾਂ ਨੇ ਤੁਹਾਡੇ ਲਈ ਵੀਹ ਹਜ਼ਾਰ ਰੁਪਈਆ ਭੇਜਿਆ।
ਹਾਂ,
ਸਾਧ ਸੰਗਤ ਜੀ, ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਸਤਿਕਾਰਯੋਗ ਮਾਤਾ ਕਰਤਾਰ ਕੌਰ ਜੀ, ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਰੌਸ਼ਨ ਲਾਲ ਬੈਰਾਗੀ, ਖਾੜਕੂ ਸਫਾਂ ਦਾ ਇੱਕ ਬਹੁਤ ਹੀ ਚਰਚਿਤ ਤੇ ਵੱਡਾ ਨਾਂ। ਪਿੰਡ ਇਹਨਾਂ ਦਾ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤੇ ਮਾਤਾ ਜੀ ਦਾ ਫੋਨ ਨੰਬਰ ਹੈ ਜੀ ਸਤਾਸੀ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਅਠੱਤੀ। ਭਾਈ ਰੌਸ਼ਨ ਲਾਲ ਬੈਰਾਗੀ ਜਿਹੜੇ ਕਿ ਪਹਿਲਾਂ ਤੋਂ ਹੀ ਸੰਤਾਂ ਦੇ ਸੰਪਰਕ ਦੇ ਵਿੱਚ ਸਨ, ਸੰਤਾਂ ਨਾਲ ਬੜਾ ਪ੍ਰੇਮ ਸੀ ਤੇ ਉਹਨਾਂ ਕੋਲ ਆਉਣ ਜਾਣ ਸੀ। ਉਸ ਤੋਂ ਬਾਅਦ ਦਰਬਾਰ ਸਾਹਿਬ 'ਤੇ ਹਮਲਾ ਹੋਣ ਤੋਂ ਬਾਅਦ ਫਿਰ ਇਹ ਖਾੜਕੂ ਸਫਾਂ ਦੇ ਵਿੱਚ ਇਹਨਾਂ ਨੇ ਉਹ ਜੰਗ ਜਾਰੀ ਰੱਖੀ। ਵੱਡਾ ਨਾਂ। ਅੱਜ ਮਾਤਾ ਜੀ ਨੂੰ ਪੁੱਛਦੇ ਹਾਂ ਕੋਈ ਸ਼ਹੀਦ ਭਾਈ ਰੌਸ਼ਨ ਲਾਲ ਬੈਰਾਗੀ ਦੇ ਜੀਵਨ ਬਾਰੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਮਾਤਾ ਜੀ, ਫਿਰ ਕੁਛ ਦੱਸੋ ਹਾਂ ਭਾਈ ਰੌਸ਼ਨ ਲਾਲ ਬੈਰਾਗੀ ਬਾਰੇ, ਆਪਣੇ ਪੁੱਤਰ ਬਾਰੇ, ਭਈ ਇਹ ਕਿਵੇਂ ਕੀ ਕੰਮ ਕਰਦਾ ਸੀ ਪਹਿਲਾਂ?
ਬਿਜਲੀ ਮਹਿਕਮੇ 'ਚ ਲੱਗਾ ਸੀ।
ਬਿਜਲੀ ਮਹਿਕਮੇ 'ਚ ਸਰਕਾਰੀ ਕਿ ਜਾਂ ਵੈਸੇ ਆਪਣੇ ਤੌਰ?
ਹਾਂਜੀ। ਨਹੀਂ, ਸਰਕਾਰੀ ਹੋ ਹੀ ਜਾਣਾ ਸੀ ਪੱਕਾ ਬਿਜਲੀ ਮਹਿਕਮੇ 'ਚ।
ਅੱਛਾ, ਓਕੇ,
ਮੁੜ ਕੇ ਇੱਥੇ ਆਉਣ ਜਾਣ ਲੱਗ ਪਏ ਦਰਬਾਰ ਸਾਹਿਬ, ਉਹ ਫਿਰ ਬਿੱਲੇ ਦੇ ਨਾਲ ਰਲ ਗਏ ਤੇ ਹਾਂ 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 ਮਸ਼ਹੂਰ, ਹਾਂ, ਉਹਨਾਂ ਨਾਲ ਰਲ ਉਹਦੇ ਨਾਲ ਰਲ ਕੇ ਫਿਰ ਅਸੀਂ ਜਾਣਦੇ ਵੀ ਰਹੇ, ਉਹਨੇ ਮਾਤਾ ਨਹੀਂ ਜਾਣਾ ਘਰ, ਅਸੀਂ ਹੁਣ ਇੱਥੇ ਕੁਰਬਾਨੀ ਭਾਵੇਂ ਦੇਣੀ ਪਈ ਬਾਬੇ ਸੰਤਾਂ ਦੇ ਨਾਲ ਤੇ ਹਾਂ, ਤੇ ਅਸੀਂ ਨਹੀਂ ਵਾਪਸ ਮੁੜਨਾ ਵੀ ਸਾਨੂੰ ਐਵੇਂ ਆਖਣਾ ਨਹੀਂ ਤੁਸੀਂ।
ਠੀਕ ਆ। ਆ ਬਿੱਲਾ ਵਰਪਾਲ ਬੜਾ ਮਸ਼ਹੂਰ ਹੋਇਆ, ਦਲਬੀਰ ਸਿੰਘ ਬਿੱਲਾ। ਅੱਛਾ, ਉਹਦੇ ਨਾਲ ਰਲ ਗਏ। ਹੂੰ, ਓਕੇ। ਅੱਛਾ, ਫਿਰ ਸੰਤਾਂ ਕੋਲ ਜਾਂਦੇ ਰਿਹਾ। ਠੀਕ ਆ। ਅੱਛਾ
ਹਾਂ, ਜੇ ਸਾਨੂੰ ਬਾਰ ਬਾਰ ਆਖੋਗੇ ਤਾਂ ਅਸੀਂ ਨਹੀਂ ਮਿਲਣਾ ਫਿਰ ਤੁਹਾਨੂੰ।
ਅੱਛਾ, ਇਹ ਦੱਸਿਓ ਵੀ ਜਦੋਂ ਇਹ ਦਰਬਾਰ ਸਾਹਿਬ ਜਾਂਦੇ ਸਨ ਅਤੇ ਬਾਅਦ ਦੇ ਵਿੱਚ ਜਦੋਂ ਪੁਲਿਸ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ?
ਤੇ ਫਿਰ ਕਰਦੇ ਰਹੇ ਅਸੀਂ, ਸਾਨੂੰ ਕੁੱਟ ਪੈਂਦੀ ਰਹੀ, ਬੁਰਾ ਹਾਲ, ਬੁੰਕੇ ਦਿਹਾੜੇ ਅਸੀਂ ਦੱਸਦੇ ਨਹੀਂ, ਸਾਨੂੰ ਸਾਨੂੰ ਪਤਾ ਹੀ ਨਹੀਂ, ਅਸੀਂ ਘਰ ਹੀ ਨਹੀਂ ਆਉਂਦਾ।
ਅੱਛਾ, ਤੰਗ ਕਰਦੀ ਰਹੀ ਪੁਲਿਸ,
ਬਹੁਤ ਪਰਸ ਮੇਰਾ ਤੇ ਆਪਣੀ ਕੌਲੀ ਨਹੀਂ ਛੱਡੀ ਪਾਣੀ ਪੀਣ ਨੂੰ, ਸਭ ਸਮਾਨ ਲੈ ਗਏ, ਸਭ ਸਮਾਨ ਲੈ ਗਏ।
ਸਭ ਭਾਂਡਾ ਟੀਂਡਾ ਚੁੱਕ ਕੇ ਲੈ ਗਏ, ਜੋ ਰਜਾਈ ਤੜਾਈ।
ਤੇ ਮੈਂ ਕਿਸੇ ਜੇਲ੍ਹ 'ਚ, ਕਿਸੇ ਥਾਣੇ 'ਚ, ਭਰਾ ਉਹਦਾ ਨਿੱਕਾ ਜਿਹੜਾ ਕਿਸੇ ਥਾਣੇ 'ਚ, ਪਿਓ ਦਾ ਕਿਸੇ ਥਾਣੇ 'ਚ।
ਹੂੰ। ਤੇ ਇਹ ਫਿਰ ਕਿਸੇ ਵੱਡੀ ਵਾਰਦਾਤ ਦਾ ਸੁਣਿਆ ਜੇ ਵੀ ਕੋਈ ਵੱਡੇ ਕਿਸੇ ਕੰਮ ਦੇ ਵਿੱਚ ਇਹਦਾ ਨਾਂ ਲੈਂਦੇ ਹੁਣ ਪੁਲਿਸ ਵਾਲੇ?
ਕਰਦੇ ਰਹੇ ਆ, ਕਰਦੇ ਰਹੇ ਬਥੇਰੀਆਂ ਕੇ। ਤੇ ਉਹ ਮੈਂ ਆਖਾਂ ਵੀ ਨਹੀਂ,
ਆਪ ਜਦੋਂ ਵੱਡੇ ਸਿੰਘਾਂ ਨਾਲ ਸੀ ਫਿਰ ਵੱਡੇ ਹੀ ਕੰਮ ਸੀ।
ਕਰਦੇ ਰਹੇ ਅਸੀਂ।
ਅੱਛਾ ਸਾਧ ਸੰਗਤ ਜੀ, ਵੇਖੋ ਜਦੋਂ ਸਿੰਘ ਭਗੌੜੇ ਹੋ ਜਾਂਦੇ, ਮਾਵਾਂ ਨੂੰ ਸਾਰੀਆਂ ਗੱਲਾਂ ਨਹੀਂ ਦੱਸਦੇ ਤੇ ਨਾ ਇਹਨਾਂ ਨੂੰ ਇੰਨਾ ਪਤਾ ਹੁੰਦਾ।
ਹਾਂ ਹਾਂ।
ਸ਼ਹੀਦ ਭਾਈ ਰੌਸ਼ਨ ਲਾਲ ਬੈਰਾਗੀ ਉੱਨੀ ਸੌ ਛਿਆਸੀ ਦੇ ਵਿੱਚ ਇਹ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚੋਂ ਇਹ ਪੰਜ ਜਣੇ ਭੱਜੇ ਸੀ, ਜਿਨ੍ਹਾਂ ਦੇ ਵਿੱਚ ਮੁੱਖ ਸਨ ਬਾਬਾ ਰਣਜੀਤ ਸਿੰਘ ਜੀ ਦਿਆਲਗੜ੍ਹ, ਦੂਸਰੇ ਨੰਬਰ 'ਤੇ ਜੋਗਾ ਸਿੰਘ ਬਿਸ਼ਨੰਦੀ, ਤੀਸਰੇ ਨੰਬਰ 'ਤੇ ਹਰਜਿੰਦਰ ਸਿੰਘ ਅਖਾੜਾ, ਚੌਥੇ ਨੰਬਰ ਦੇ ਉੱਤੇ ਸੀ ਭਾਈ ਰੌਸ਼ਨ ਲਾਲ ਬੈਰਾਗੀ ਅਤੇ ਪੰਜਵਾਂ ਸਿੰਘ ਸੀ ਭਾਈ ਦਲਬੀਰ ਸਿੰਘ ਬਿੱਲਾ ਵਰਪਾਲ। ਇਹ ਪੰਜ ਸਿੰਘ ਜਿਹੜੇ ਨੇ ਇਹ ਗੁਰਦਾਸਪੁਰ ਦੀ ਜੇਲ੍ਹ 'ਚੋਂ ਭਗੌੜੇ ਹੋਏ ਆ। ਬਾਬਾ ਰਣਜੀਤ ਸਿੰਘ ਦਿਆਲਗੜ੍ਹ ਦੇ ਪ੍ਰਭਾਤਾਂ ਨਾਲ ਇੰਟਰਵਿਊ ਕਰਦਿਆਂ ਤੁਸੀਂ ਸੁਣਿਆ ਹੋਵੇਗਾ, ਔਰ ਕਈ ਲੋਕ ਇਸ ਗੱਲ ਨੂੰ ਯਕੀਨ ਨਹੀਂ ਕਰਦੇ ਕਿਉਂਕਿ ਉਹ ਆਂਹਦੇ ਇੱਦਾਂ ਹੋ ਨਹੀਂ ਸਕਦਾ। ਕਈ ਦਿਨ ਹਥਿਆਰ ਜਿਹੜੇ ਸੀ ਨਾ ਉਹ ਜੇਲ੍ਹ ਦੇ ਅੰਦਰ ਪਹੁੰਚ ਗਏ ਸੀ। ਇੱਕ ਕਾਰਬਾਈਨ ਮੋਰੀਆਂ ਵਾਲੀ ਜਿਹੜੀ ਸਟੇਨ ਗਨ ਹੁੰਦੀ ਆ, ਇੱਕ ਉਹ, ਅਤੇ ਨਾਲ ਦੋ ਪਚਵੰਜਾ ਬੋਰ ਦੇ ਰਿਵਾਲਵਰ। ਇਹ ਅੱਜ ਵੀ ਭਾਈ ਜੋਗਾ ਸਿੰਘ ਬਿਸ਼ਨੰਦੀ ਦੀ ਸਿੰਘਣੀ ਜਿਉਂਦੀ ਜਾਗਦੀ ਆ, ਜਿਨੇ ਇਹ ਸਮਾਨ ਅੰਦਰ ਪਹੁੰਚਾਤਾ ਸੀ ਜੇਲ੍ਹ ਦੇ ਵਿੱਚ। ਅਤੇ ਉਦੋਂ ਸਿੰਘਾਂ ਦਾ ਕੁਛ ਰੋਹਬ ਦਾਬ ਇਸ ਤਰ੍ਹਾਂ ਦਾ ਹੁੰਦਾ ਸੀ ਵੀ ਉਹਨਾਂ ਦੇ ਬੈਗਾਂ ਦੀ ਤਲਾਸ਼ੀ ਲੈਣ ਦੀ ਜ਼ਰੂਰਤ ਨਹੀਂ ਸੀ ਕਰਦੇ ਹੁੰਦੇ ਜੇਲ੍ਹ ਅਧਿਕਾਰੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਕਿਹੜਾ ਨਸ਼ਾ ਕਰਨ ਵਾਲੇ ਬੰਦੇ ਆ ਜਾਂ ਕੋਈ ਗਲਤ ਮਲਤ ਚੀਜ਼ ਲੰਘਾਉਣੀ ਆ, ਪਰ ਇਹ ਸਮਾਨ ਅੰਦਰ ਲੈ ਗਏ। ਕਈ ਦਿਨ, ਈਵਨ ਕਿ ਇਹ ਗੱਲ ਸੁਣ ਕੇ ਤੁਸੀਂ ਬੜੇ ਹੈਰਾਨ ਹੋਵੋਗੇ ਕਿ ਬਾਬਾ ਰਣਜੀਤ ਸਿੰਘ ਦਿਆਲਗੜ੍ਹ ਜਦੋਂ ਤਰੀਕ ਤੇ ਆਉਂਦਾ ਹੁੰਦਾ ਸੀ ਤਾਂ ਉਹਦੀ ਡੱਬ ਦੇ ਵਿੱਚ ਰਿਵਾਲਵਰ ਹੁੰਦਾ ਸੀ, ਤੇ ਵਾਪਸ ਉਹਨੇ ਜਦੋਂ ਜਾਣਾ ਤੇ ਪਿੰਡ ਥਾਣੀ ਹੋ ਕੇ ਜਾਣਾ, ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਪੁਲਿਸ ਵਾਲਿਆਂ ਦਾ ਵੀ ਭਰੋਸਾ ਸੀ ਔਰ ਕਦੀ ਉਸ ਦੌਰਾਨ ਕੋਈ ਪੁਲਿਸ ਵਾਲਿਆਂ ਤੇ ਹਮਲਾ ਨਹੀਂ ਕੀਤਾ, ਕੋਈ ਨੁਕਸਾਨ ਨਹੀਂ ਕੀਤਾ, ਕਦੀ ਉਹਨਾਂ ਨਾਲ ਕਦੀ ਕੋਈ ਬਹਿਸਬਾਜ਼ੀ ਨਹੀਂ ਸੀ ਕੀਤੀ। ਤੇ ਮੁੜ ਕੇ ਜੇਲ੍ਹ ਦੇ ਵਿੱਚ ਹੀ ਇੱਕ ਬਾਂਸ ਲੈ ਕੇ, ਕੋਈ ਸਮਾਗਮ ਹੋਇਆ ਸੀ, ਉਹਦਾ ਇੱਕ ਬਾਂਸ ਲੁਕਾ ਲਿਆ ਤੇ ਟੀਵੀ ਉਦੋਂ ਉਹ ਦੂਸਰੇ ਐਂਟੀਨੇ ਹੁੰਦੇ ਸੀ ਪਾਈਪ ਵਾਲੇ, ਉਹ ਐਂਟੀਨੇ ਦੀ ਇੱਕ ਪਾਈਪ ਲੈ ਲਈ, ਬਾਲਣ ਦੀਆਂ ਲੱਕੜਾਂ ਦੀਆਂ ਸਟੈਪ ਬਣਾ ਲਏ ਤੇ ਪੌੜੀ ਬਣਾ ਕੇ ਤੇ ਫਿਰ ਇਹ ਕੰਧ ਟੱਪ ਕੇ ਨਿਕਲ ਗਏ ਸੀਗੇ ਭਾਈ ਸਾਰੇ ਰੋਸ਼ਨ ਲਾਲ ਬੈਰਾਗੀ ਤੇ ਇਹਨਾਂ ਦੇ ਸਾਥੀ ਸਾਰੇ। ਤੇ ਉਸ ਤੋਂ ਬਾਅਦ ਪੁਲਿਸ ਦਾ ਬੜਾ ਜ਼ੋਰ ਰਿਹਾ, ਇਹ ਗ੍ਰਿਫਤਾਰ ਵੀ ਹੋਏ। ਗ੍ਰਿਫਤਾਰੀ ਤੋਂ ਬਾਅਦ ਦਿੱਲੀ, ਇਹ ਦਿੱਲੀ ਫੜੇ ਗਏ ਸੀਗੇ।
ਹਾਂ, ਦਿੱਲੀੋਂ ਫਿਰ ਲਈ ਆਉਂਦੇ ਸੀ ਨਾ ਵੈਰੋਵਾਲ ਦੀ ਪੁਲਿਸ, ਤੇ ਬਿਆਸੋਂ ਆ ਦਿੱਤਾ ਵੀ ਇਹ ਪਿਸ਼ਾਬ ਕਰਨ ਆਂਦਾ ਜਾਣਾ, ਤੇ ਉੱਥੇ ਇਹਨਾਂ ਮਾਰ ਕੇ ਰੋੜੀ ਦਿੱਤਾ ਵਾਹਿਗੁਰੂ।
ਅੱਛਾ ਅੱਛਾ, ਹੂੰ। ਸਾਧ ਸੰਗਤ ਜੀ, ਭਾਈ ਰੋਸ਼ਨ ਲਾਲ ਬੈਰਾਗੀ ਜਦੋਂ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਸੀ, ਸ਼ਾਇਦ ਟਰਾਂਜ਼ਿਸਟਰ ਬੰਬ ਕਾਂਡ ਦਾ ਕੇਸ ਸੀ ਜਾਂ ਦਿੱਲੀ ਦਾ ਕੋਈ ਹੋਰ ਹੋ ਸਕਦਾ, ਤੇ ਦਿੱਲੀ ਨੂੰ ਬੜਾ ਵਕਤ ਨੂੰ ਫੜਿਆ ਸੀ ਇਹਨਾਂ, ਉੱਥੇ ਇਹ ਗ੍ਰਿਫਤਾਰ ਹੋ ਜਾਂਦੇ ਨੇ। ਤੇ ਉੱਥੋਂ ਫਿਰ ਜਦੋਂ ਵੈਰੋਵਾਲ ਦੀ ਪੁਲਿਸ ਕਹਿੰਦੇ ਮਾਤਾ ਜੀ ਦੇ ਕਹਿਣ ਮੁਤਾਬਕ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਵਾਪਸ ਆ ਰਹੀ ਸੀ ਤੇ ਰਸਤੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਹੱਥਕੜੀਆਂ ਛੁਡਾ ਕੇ ਭੱਜ ਗਿਆ। ਇਹ ਉਦੋਂ ਢੰਗ ਤਰੀਕਾ ਸੀ ਪੁਲਿਸ ਦਾ, ਸਿੰਘਾਂ ਨੂੰ ਇਸ ਤਰ੍ਹਾਂ ਹੀ ਬਾਅਦ ਦੇ ਵਿੱਚ ਸ਼ਹੀਦ ਕਰਕੇ ਉਹਨਾਂ ਨੇ ਕਿਤੇ ਨਾ ਕਿਤੇ ਖਪਾਤਾ ਹੋਏਗਾ। ਵੱਡਾ ਨਾਂ ਆ ਇਸ ਪਰਿਵਾਰ ਦਾ ਔਰ ਵੱਡੀਆਂ ਕੁਰਬਾਨੀਆਂ, ਵੱਡੇ ਯੋਧਿਆਂ ਦੇ ਨਾਲ ਵੱਡੇ ਕਾਰਨਾਮੇ ਰਹੇ ਨੇ ਭਾਈ ਰੋਸ਼ਨ ਲਾਲ ਬੈਰਾਗੀ ਦੇ। ਮਾਤਾ ਜੀ, ਕਿਹੜੇ ਕਿਹੜੇ ਥਾਣੇ 'ਚ ਤੁਹਾਨੂੰ ਰੱਖਿਆ ਤੇ ਕੀ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੁੰਦਾ ਸੀ?
ਹੂੰ ਪਰੇਸ਼ਾਨ ਆ ਵੀ ਤਰ੍ਹਾਂ ਕੁੱਟਦੇ ਮਾਰਦੇ ਸੀ ਬੁੱਢੀਆਂ ਨੂੰ, ਕੋਈ ਇੱਕ ਸੀ ਉੱਥੇ ਕਈ ਬੀਬੀਆਂ ਜਿਹੀਆਂ ਹਾਂ ਕੁੱਟਦੇ ਕੁੱਟਦੇ ਸੀ ਕਿ ਮੈਨੂੰ ਬੜਾ ਹੀ ਬੁਖਾਰ ਚੜ੍ਹ ਗਿਆ।
ਜਨਾਨੀਆਂ ਕੁੱਟਦੀਆਂ ਹੁੰਦੀਆਂ ਕਿ ਬੰਦੇ ਹੀ? ਹੂੰ
ਤੇ ਖਨੀ ਕਿੱਥੋਂ ਦਾ ਥਾਣੇਦਾਰ ਸੀ ਉਹ ਵੀਰਾ, ਮੈਨੂੰ ਤਾਂ ਠੁੱਡ ਮਾਰੇ, ਮੈਂ ਤਾਂ ਉੱਠ ਕੇ ਬਹਿ ਗਈ, ਮੈਂ ਰੋਣ ਡੈ ਪਈ।
ਹੂੰ ਹੂੰ
ਆਂਦਾ ਰੋਣਾ ਰਾਣਾ ਨਹੀਂ, ਤਫਤੀਸ਼ਾਂ ਹੋਣੀਆਂ ਤੁਹਾਡੀਆਂ ਸਾਰੇ ਟੱਬਰ ਦੀਆਂ, ਤੁਹਾਡਾ ਤੇ ਘਰ ਵੀ ਢਾਹ ਦੇਣਾ।
ਹੂੰ
ਮੈਂ ਢਾਹ ਦਿਓ, ਸਾਡੇ ਘਰ 'ਚ ਕੀ ਪਿਆ, ਸਮਾਨ ਤੇ ਤੁਸੀਂ ਚੁੱਕ ਲਿਆਏ ਜੋ।
ਹੂੰ
ਤੇ ਮੈਂ ਮੈਂ ਮਾਰ ਦਿਓ ਸਾਨੂੰ, ਗੋਲੀ ਮਾਰ ਕੇ ਮਾਰ ਦਿਓ।
ਹੂੰ ਠੀਕ ਆ।
ਇੱਧਰ ਵਿੱਚ ਗਾੜੀ ਫਿਰ ਦੁੱਖਣ ਦੀ ਗੱਲ ਕਰਨੀ ਵੀ ਮਾਰ ਦਿਓ ਮਾਰਨਾ ਤੇ ਜੇ ਸਾਡੇ ਬੱਚਿਆਂ ਨੂੰ ਮਾਰਦੇ ਜੋ ਸਾਨੂੰ ਮਾਰ ਦਿਓ।
ਹੂੰ ਬਸ ਇਹੋ ਕੁਝ ਹੀ ਗੱਲ ਆ, ਬਿਲਕੁਲ ਠੀਕ ਹੈ, ਇਹੋ ਕੁਝ ਹੀ ਸੀਗਾ ਉਦੋਂ, ਹਾਲਾਤ ਇਸ ਤਰ੍ਹਾਂ ਦੇ ਸੀਗੇ।
ਹਾਂ, ਬਹੁਤ ਬਹੁਤ ਹਾਲਾਤ ਮਾੜੇ, ਬਹੁਤ। ਕੋਈ ਕਿਸੇ ਦੀ ਹਾਮੀ ਨਹੀਂ ਭਰ ਸਕਦਾ। ਸਰਪੰਚ ਮੈਨੂੰ ਛਡਾਉਣ ਜਾਂਦਾ ਹੁੰਦਾ ਸੀ, ਲਾਲੀ ਸਰਪੰਚ, ਉਹਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ ਵੀ ਛੱਡ ਦਿਓ, ਫਿਰ ਤੁਰ ਕੇ ਤੇ ਆ ਜਾ, ਫਿਰ ਤੁਰ ਕੇ ਵਿਚਾਰੇ ਆ ਜਾਣਾ।
ਹੂੰ ਨਹੀਂ, ਸਮਾਂ ਬੜਾ ਮਾੜਾ ਸੀ, ਆਖੇ ਨਹੀਂ ਲੱਗਦੀ ਪੁਲਿਸ। ਹੂੰ ਉਹਨਾਂ ਦਾ ਇੰਨਾ ਹੀ ਬੜਾ ਸੀ ਵੀ ਮਗਰ ਆ ਜਾਂਦੇ ਆ।
ਤੇ ਪੁਲਿਸ ਹਾਂ ਮਗਰ ਵੀ ਨਾ ਹੀ ਆਖਣਾ ਚਾਹੁੰਦਾ, ਆ ਜਾਣਾ ਭਰਜਾਈ, ਕੋਈ ਨਹੀਂ, ਕੋਈ ਗੱਲ ਨਹੀਂ, ਇਤਨੇ ਵਿਚਾਰੇ ਨੇ ਕਰਕੇ ਤੇ ਆ ਜਾਣਾ।
ਹੂੰ ਹੂੰ
ਪਰ ਉਹਨਾਂ ਜ਼ਰੂਰਤ ਨਹੀਂ ਪੈਂਦੀ ਵੀ ਛੱਡੋਗੇ। ਐਡੀ ਸਖਤਾਈ ਬਹੁਤ ਸੀ ਬਲਵਿੰਦਰ ਸਿੰਘ, ਸਖਤਾਈ ਬਹੁਤੀ ਜ਼ਿਆਦਾ ਸੀ।
ਹਾਂਜੀ, ਨਹੀਂ ਨਾਲੇ ਭਾਈ ਰੋਸ਼ਨ ਲਾਲ ਬੈਰਾਗੀ ਦਾ ਨਾਮ ਹੀ ਬੜਾ ਵੱਡਾ ਸੀ, ਵੱਡੇ ਵੱਡੇ ਯੋਧਿਆਂ ਦੇ ਵਿੱਚ ਨਾਂ ਆਉਂਦਾ ਭਾਈ ਰੋਸ਼ਨ ਲਾਲ ਬੈਰਾਗੀ, ਕੋਈ ਛੋਟੀ ਮੋਟੀ ਗੱਲ ਨਹੀਂ।
ਹਾਂ ਹਾਂ,
ਅੱਛਾ ਮਾਤਾ ਜੀ, ਅੱਜ ਕੱਲ੍ਹ ਫਿਰ ਕਿੱਦਾਂ ਰੋਟੀ ਪਾਣੀ, ਆਮਦਨ ਦਾ ਸਾਧਨ ਕੀ ਹੈ?
ਰੋਟੀ ਪਾਣੀ ਵਾਹਿਗੁਰੂ ਇਸ ਤਰ੍ਹਾਂ ਹੀ ਆ, ਮੁੰਡੇ ਤੁਹਾਨੂੰ ਪਤਾ ਵੀ ਦਿਹਾੜੀ ਦੱਪਾ ਕਰਦੇ ਆ, ਤੇ ਮੈਂ ਆਪਣੀ ਕਦੀ ਉਹਨਾਂ ਦੇ ਨਾਲ ਰੋਟੀ ਖਾ ਲੈਂਦੀ, ਕਦੀ ਮੈਂ ਵੱਖਰੀ ਪਕਾ ਲੈਂਦੀ।
ਅੱਛਾ, ਤੁਹਾਡੇ ਦੂਜੇ, ਅੱਛਾ, ਤੁਹਾਡੇ ਦੂਜੇ ਬੇਟੇ ਦੇ ਪੁੱਤਰ ਜਿਹੜੇ ਆ।
ਆਹ।
ਠੀਕ ਆ।
ਹਾਂ, ਕਦੀ ਵੱਖਰੀ ਪਕਾ ਲਈ, ਜੇ ਦਿਸਿਆ ਵੀ ਇਹਨਾਂ ਕਵੇਲੇ ਪਕਾਉਣੀ ਤੇ ਚੁੱਪ ਕਰਕੇ ਦੋ ਪ੍ਰਸ਼ਾਦੇ ਸਿਲੰਡਰ ਤੇ ਲਾ ਲੈਣੇ। ਵੀ ਨਾ ਚੰਗੀ ਗੱਲ ਆਖਣੀ ਨਾ ਮਾੜੀ।
ਤੇ ਭਾਈ ਰੋਸ਼ਨ ਲਾਲ ਤੇ ਭਾਈ ਬੈਰਾਗੀ ਦੀ ਸਿੰਘਣੀ ਬੀਬੀ ਨਰਪ੍ਰੀਤ ਕੌਰ ਆਉਂਦੀ ਜਾਂਦੀ ਆ? ਬਹੁਤ ਘੱਟ।
ਬਹੁਤ ਘੱਟ।
ਉਹ ਉੱਥੇ ਰਹਿੰਦੇ ਨੇ ਚੰਡੀਗੜ੍ਹ ਹੀ।
ਹਾਂ, ਉੱਥੇ ਰਹਿੰਦੀ ਹੈ।
ਚਲੋ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂ, ਚਲੋ ਵਾਹਿਗੁਰੂ ਜੋ ਲਿਖਿਆ।
ਤੇ ਉਹ ਬੇਟਾ ਉਹਦਾ ਭਾਈ ਰੋਸ਼ਨ ਲਾਲ ਬੈਰਾਗੀ ਦਾ?
ਉਹਦਾ ਪਤਾ ਹੀ ਨਹੀਂ।
ਨਹੀਂ, ਉਹ ਪਿੱਛੇ ਜਿਹੇ ਤੇ ਮੈਂ ਗਿਆ ਹਾਂ ਤੇ ਉਦੋਂ ਘਰੇ ਹੀ ਸੀ।
ਘਰੇ ਸੀ।
ਹਾਂ, ਨਹੀਂ ਤੁਸੀਂ ਜਦੋਂ ਪ- ਨਾ ਨਹੀਂ, ਜ ਕਾਫੀ ਸਾਲ ਪਹਿਲਾਂ ਦੀ ਗੱਲ ਆ।
ਦੂਜਾ ਮੁੰਡਾ। ਆਹੋ ਆਹੋ, ਉਦੋਂ ਘਰੇ, ਉਦੋਂ ਮੇਰੇ ਕੋਲ ਆਉਂਦਾ ਮਿਲਦਾ ਸੀ। ਮੁੜ ਕੇ ਪਤਾ ਨਹੀਂ ਕੀ ਗੱਲ ਹੋ ਗਈ। ਹੁਣ ਤੇ ਪਤਾ ਹੀ ਨਹੀਂ ਉਹਦਾ ਹੈਗਾ ਕਿ ਨਹੀਂ ਹੈਗਾ।
ਅੱਛਾ।
ਸਗੋਂ ਰੋ ਪਿੱਟ ਕੇ ਬਹਿ- ਰੋ ਕੇ ਆਖਦੇ ਨੂੰ ਥਾਂ ਟਿਕਾਣੇ ਦਾ ਪਤਾ ਹੋਵੇ, ਜਾਵਾਂ ਘਰ ਲਿਆਵਾਂ, ਆ ਜਾ ਪੁੱਤ ਪਕਾਉਣੇ ਖਾਂਦੇ ਆ, ਰੋਟੀਆਂ ਨਹੀਂ ਮਰਦੇ।
ਹੂੰ।
ਹੁਣ ਪਤਾ ਹੀ ਨਹੀਂ। ਉਹ ਵੀ ਕਹਿੰਦੀ ਮੈਨੂੰ ਨਹੀਂ ਪਤਾ ਕਿੱਥੇ, ਕਦੀ ਆਸ ਦਿਨ ਦੀ ਦਿੱਲੀ ਆ ਮਾਮੇ ਕੋ ਆ, ਸੱਚੀ ਗੱਲ ਦੱਸਦੀ ਨਹੀਂ। ਹੁਣ ਵਾਹਿਗੁਰੂ ਜਾਣੇ ਕੀ ਕੀ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਨਹੀਂ।
ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ। ਬਾਕੀ ਅ, ਤੁਹਾਡੀ ਨਾ ਅ, ਸਾਡੇ ਭਾਈ ਅ, ਬਲਜੀਤ ਸਿੰਘ ਨੇ ਕੈਨੇਡਾ ਤੋਂ, ਉਹਨਾਂ ਨੇ ਤੁਹਾਡੀ ਰਸੋਈ ਲਈ ਸਾਡੀ ਸੇਵਾ ਭੇਜੀ ਆ ਤੇ ਸ਼ੁਰੂ ਕਰੋ ਤੁਸੀਂ।
ਹੂੰ। ਅੱਛਾ।
ਅੱਜ ਆ ਥੋੜ੍ਹੀ ਜਿਹੀ ਸੇਵਾ ਤੁਹਾਨੂੰ ਨਾ ਅ, ਕੋਈ ਨਕੋਦਰ ਦੇ ਨੇ, ਬਾਹਰ ਵਿਦੇਸ਼ਾਂ 'ਚ ਰਹਿੰਦੇ ਕੋਈ ਸਿੰਘ, ਉਹਨਾਂ ਨੇ ਤੁਹਾਡੇ ਲਈ ਵੀਹ ਹਜ਼ਾਰ ਰੁਪਈਆ ਭੇਜਿਆ ਵੀ ਵੀਹ ਹਜ਼ਾਰ ਤੁਸੀਂ ਲੈ ਜਾਓ ਤੇ ਮਿਸਤਰੀ ਨਾਲ ਉਡਾ ਕੇ ਤੇ ਤੁਸੀਂ ਸ਼ੁਰੂ ਕਰੋ ਰਸੋਈ, ਬਾਕੀ ਸੇਵਾ ਉਹਨਾਂ ਨੇ ਭੇਜ ਦੇਣੀ ਆ।
ਹੂੰ। ਹਾਂ। ਅੱਛਾ। ਹੂੰ। ਅੱਛਾ, ਵੀ ਆ ਭੇਜ ਦੇਣੀ ਸੇਵਾ, ਚੱਲ ਅੱਛਾ।
ਹਾਂਜੀ, ਉਹ ਫਿਰ ਅਸੀਂ ਅ, ਤੁਹਾਡੀ ਰਸੋਈ ਨੂੰ ਬਣਾ
ਹਾਂ, ਇੱਟਾਂ ਉੱਟਾਂ ਬਣਾ ਕੇ ਤੇ ਵਲਗਣੇ ਜਾਂ ਵਲਗਾ ਦਿੰਦੇ ਹਾਂ।
ਹਾਂ, ਤੁਸੀਂ ਸ਼ੁਰੂ ਕਰੋ, ਬਾਕੀ ਨਾਲ ਦੀ ਨਾਲ।
ਆਹੋ, ਤੇ ਲਿਖ ਲਿਖ ਲਿਖੀ ਜਾਵਾਂਗੇ ਉੱਥੇ ਵੀ ਇੰਨੇ ਦਾ ਸੌਦਾ ਆਇਆ।
ਹਾਂਜੀ, ਤੁਸੀਂ ਕਿਸੇ ਮਿਸਤਰੀ ਨਾਲ ਮੇਰੀ ਗੱਲ ਕਰਾ ਦਿਓ ਤੇ ਉੱਥੋਂ ਸਮਾਨ ਮੰਗਾ ਕੇ ਇੱਟਾਂ ਤੇ ਛੋਟੀ ਜਿਹੀ ਰਸੋਈ ਆਂਦੇ ਸੀ ਨਾ ਵੀ ਮੁਸ਼ਕਲ ਆ, ਹੁਣ ਗਾਂਹ ਗਰਮੀ ਆ ਤੇ ਫਿਰ ਮੁਸ਼ਕਲ ਹੋਊ ਗਰਮੀ ਦੇ ਵਿੱਚ।
ਆਹੋ ਚੱਲ। ਹੂੰ। ਆਹ ਆਹੋ, ਤੇ ਬਹੁਤ ਬਹੁਤ ਮੁਸ਼ਕਲ ਮਨੀਕੇ ਥਾਂ ਹੀ ਸਾਰਾ ਕੁਝ ਤੁਸਾਇਆ ਹੀ, ਕੀ ਕਰਨਾ।
ਕੋਈ ਨਹੀਂ, ਜਿੱਥੇ ਤੁਹਾਨੂੰ ਠੀਕ ਲੱਗਦਾ ਨਾ ਮਿਸਤਰੀ ਨਾਲ ਸਲਾਹ ਕਰਕੇ, ਘਰ ਦੇ ਨਾਲ ਸਲਾਹ ਕਰਕੇ ਤੇ ਇੱਕ ਰਸੋਈ ਤਿਆਰੀ ਕਰੋ, ਤੁਹਾਨੂੰ ਰਸੋਈ ਬਣਾ ਦਿੰਦੇ ਆ।
ਹਰ ਇੱਕ ਚੀਜ਼ ਮਹਿੰਗੀ ਬਲਵਿੰਦਰ ਸਿੰਘ ਬੜੀ ਆ, ਸੀਮਟ, ਇੱਟਾਂ।
ਹਾਂ, ਨਹੀਂ ਤੁਸੀਂ ਤੁਹਾਨੂੰ ਕਾਹਦੀ ਟੈਨਸ਼ਨ ਆ, ਆਪੇ ਉਹ ਬੈਠੇ ਜਿਹੜੇ ਬਾਹਰ ਇਹਨਾਂ ਦੇ ਭੈਣ ਭਰਾ ਕਰਨਗੇ ਸਾਰਾ ਕੁਝ, ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ, ਅਸੀਂ ਬੈਠੇ।
ਆਪੇ ਚੱਲ ਕਰਨਗੇ। ਅੱਛਾ, ਨਹੀਂ ਚਿੰਤਾ ਤੁਹਾਡੇ ਸਿਰ ਤੇ, ਮੈਨੂੰ ਕਾਹਦੀ ਚਿੰਤਾ?
ਨਹੀਂ ਨਹੀਂ ਕੋਈ ਗੱਲ
ਮੈਨੂੰ ਪਤਾ ਵੀ ਤੂੰ ਮੈਨੂੰ ਮੋੜਨਾ ਹੀ ਨਹੀਂ, ਤੇ ਮੈਨੂੰ ਚਿੰਤਾ ਕਾਹਦੀ?
ਨਹੀਂ, ਕੋਈ ਗੱਲ ਨਹੀਂ। ਤੁਸੀਂ ਕਿੰਨੀ ਵਾਰੀ ਆਏ ਹੋ ਸਾਡੇ ਕੋਲ, ਅਸੀਂ ਕਦੀ ਮੋੜਿਆ?
ਹਾਂ, ਮੈਂ ਕਦੀ ਖਾਲੀ ਨਹੀਂ ਗਈ, ਭਾਵੇਂ ਮੈਨੂੰ ਕਿੱਥੇ ਜਾਓ ਕਿਤਨਾ ਕਰੋ।
ਆਹੋ ਬਿਲਕੁਲ।
ਮੈਂ ਤਾਂ ਆਖਿਆ ਚਾਲੀ ਹਜ਼ਾਰ ਦੇ ਦੇਗਾ ਤੇ ਖਣੀ ਬਣ ਹੀ ਜਾਵੇ।
ਨਹੀਂ, ਚਾਲੀ ਹਜ਼ਾਰ ਤੋਂ ਵੱਧ ਦਿਆਂਗੇ ਕਿ ਹਾਂ, ਆਹ ਵੀਹ ਤੁਹਾਨੂੰ ਦੇ ਦੇਣ ਲੱਗੇ ਆ, ਪੰਜਾਹ ਤੁਹਾਡਾ ਹੋ ਰਿਹਾ ਤੇ ਇਹ ਤਾਂ ਸੱਤਰ ਹਜ਼ਾਰ ਹੋ ਗਿਆ, ਤੁਸੀਂ ਬਸ ਸ਼ੁਰੂ ਕਰੋ।
ਅੱਛਾ ਅੱਛਾ। ਹਾਂ, ਅੱਛਾ।
ਹਾਂਜੀ ਠੀਕ ਹੈ।
ਹੂੰ।
ਤੇ ਸਾਧ ਸੰਗਤ ਜੀ, ਮਾਤਾ ਜੀ ਦਾ ਨੰਬਰ ਇੱਕ ਵਾਰੀ ਮੈਂ ਦੁਬਾਰਾ ਤਾਂ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਜੀ, ਸਤਾਸੀ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਅਠੱਤੀ। ਵਰਪਾਲ ਪਿੰਡ ਦੇ ਵਿੱਚ ਇਹ ਰਹਿੰਦੇ ਨੇ ਤੇ ਉੱਥੇ ਆਪਣਾ ਜੀਵਨ ਨਿਰਵਾਹ ਕਰ ਰਹੇ ਆ। ਕਿਤੇ ਆਉਂਦੇ ਜਾਂਦੇ ਇਸ ਨੰਬਰ 'ਤੇ ਸੰਪਰਕ ਕਰਿਓ ਤੇ ਜ਼ਰੂਰ, ਕਿਉਂਕਿ ਸਿੱਧਾ ਜਿਹਾ ਸਾਦਾ ਜਿਹਾ ਨੰਬਰ ਜੇ, WhatsApp ਸ਼ਾਇਦ ਨਹੀਂ ਚੱਲਦਾ ਇੱਥੇ, ਤੇ ਸਿੱਧੀ ਕਾਲ ਕਰ ਲਿਓ। ਬੜੀ ਮਿਹਰਬਾਨੀ। ਆ ਲਓ ਵੀਹ ਹਜ਼ਾਰ ਰੁਪਈਆ ਜੀ ਐਨ ਆਰ I ਭੈਣ ਭਰਾਵਾਂ ਵੱਲੋਂ, ਤੇ ਤੁਸੀਂ ਮਿਸਤਰੀ ਨਾਲ ਮੇਰੀ ਗੱਲ ਕਰਾਉਣੀ ਆ, ਮਿਸਤਰੀ ਨਾਲ ਗੱਲ ਕਰਾ ਦਿਓ ਤੇ ਫਿਰ ਛੇਤੀ, ਕਿਉਂ ਮਾਤਾ ਜੀ ਨੂੰ ਥੋੜ੍ਹਾ ਜਿਹਾ ਸੁਣਦਾ ਵੀ ਉੱਚਾ ਵਾ।
ਅੱਛਾ ਅੱਛਾ। ਹੈਂ, ਆ ਮਿਸਤਰੀ ਨਾਲ ਗੱਲ ਕਰਾ, ਸਿਆਣੇ ਮਿਸਤਰੀ ਨਾਲ।
ਤੇ ਬਾਕੀ ਉਹਨਾਂ ਦੇ ਜੀਵਨ ਬਾਰੇ ਜੋ ਦਾਸ ਕੋਲ ਜਾਣਕਾਰੀ ਸੀ ਮੈਂ ਆਪ ਜੀ ਨਾਲ ਸਾਂਝੀ ਕੀਤੀ ਆ ਕਿ ਖਾੜਕੂ ਸੰਘਰਸ਼ ਦਾ ਇੱਕ ਵੱਡਾ ਨਾਂ ਸੀ ਭਾਈ ਰੋਸ਼ਨ ਲਾਲ ਬੈਰਾਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਰਵਾਂਗੇ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹੁਣ ਮੇਰੇ ਨਾਲ ਖੜੇ ਨੇ ਜੀ ਸਤਿਕਾਰਯੋਗ ਬਾਪੂ ਬਿੱਕਰ ਸਿੰਘ ਜੀ, ਜੋ ਕਿ ਪਿਤਾ ਜੀ ਨੇ ਸ਼ਹੀਦ ਭਾਈ ਅਮਰਜੀਤ ਸਿੰਘ ਭੋਲਾ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ ਤੋਂ।
ਵਾਹਿਗੁਰੂ।
ਇਹਨਾਂ ਦੀ ਵੀਡੀਓ ਵੀ ਅਸੀਂ ਪਿਛਲੇ ਦਿਨੀ ਸੰਗਤ ਦੇ ਨਾਲ ਸਾਂਝੀ ਕੀਤੀ ਸੀ ਤੇ ਸ਼ਹੀਦ ਸਿੰਘ ਦੇ ਮਾਤਾ ਜੀ ਤੇ ਬਾਪੂ ਜੀ ਦੀ ਸਿੰਘਣੀ ਮਾਤਾ ਜੀ ਦੀ ਸਿਹਤ ਜਿਹੜੀ ਆ ਬੜੀ ਢਿੱਲੀ ਆ ਤੇ ਉਹਨਾਂ ਦੇ ਇਲਾਜ ਦੇ ਲਈ ਪਹਿਲਾਂ ਵੀ ਅਸੀਂ ਸੇਵਾ ਇਹਨਾਂ ਨੂੰ ਦਿੱਤੀ ਸੀਗੀ ਤੇ ਅੱਜ ਫੇਰ ਅਸੀਂ ਨਕੋਦਰ ਵਾਲੇ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਅਸੀਂ ਮਾਤਾ ਜੀ ਦੇ ਇਲਾਜ ਲਈ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਔਰ ਬਾਪੂ ਜੀ ਦਾ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਸਤਾਹਠ ਤਿਹੱਤਰ ਚਾਰ ਸੌ ਨੱਬੇ, ਇਹ ਇਹਨਾਂ ਦਾ ਨੰਬਰ ਹੈ ਜੀ। ਇਸ ਨੰਬਰ ਦੇ ਉੱਤੇ ਜ਼ਰੂਰ ਫੋਨ ਕਰਕੇ ਤੇ ਮਾਤਾ ਜੀ ਦਾ ਹਾਲ ਚਾਲ ਪੁੱਛਿਓ। ਕੀ ਹਾਲ ਕੀ ਆ ਬਾਪੂ ਜੀ ਮਾਤਾ ਜੀ ਦਾ ਹੁਣ?
ਅਧਰੰਗ ਹੋਇਆ ਜੀ ਉਹਨੂੰ।
ਅਧਰੰਗ ਆ?
ਹਾਂ, ਅਧਰੰਗ ਹੋਇਆ ਵੀ ਨਾਲ ਫੋਟੋ ਲਿਆ, ਅਧਰੰਗ ਹੋਇਆ ਹੋਇਆ।
ਨਹੀਂ, ਘਰੇ ਹੀ ਰਹਿੰਦੇ ਆ ਕਿ ਜਾਂ ਹਸਪੀਟਲ ਦਾਖਲ ਕਰਾਇਆ?
ਨਹੀਂ ਜੀ, ਹੁਣ ਤਾਂ ਘਰੇ ਹੀ ਆ।
ਘਰੇ ਹੀ ਆ।
ਹੁਣ ਤਾਂ ਘਰੇ ਦਵਾਈ ਦਵਾ ਕੇ ਦੇਣੇ ਬਠਿੰਡੇ, ਉਹਨੂੰ ਘਰੇ ਹੀ ਆਉਂਦਾ।
ਓ ਓਕੇ ਓਕੇ ਦਵਾਈ ਜਿਹੜੀ ਆ ਤੁਸੀਂ ਚੰਗੀ ਡਾਕਟਰ ਕੋਲ ਚ ਵਧੀਆ ਡਾਕਟਰ ਕੋਲ ਦਾਖਲ ਕਰਾ ਕੇ ਤੇ ਦਵਾਈ ਦਵਾਓ ਤੇ ਵਧੀਆ ਤਰੀਕੇ ਨਾਲ ਸਾਂਭ ਸੰਭਾਲ ਕਰੋ।
ਹਾਂ, ਠੀਕ ਆ ਜੀ।
ਉਸ ਤਰ੍ਹਾਂ ਠੀਕ ਠਾਕ ਮਾੜਾ ਮੋਟਾ ਤੁਰੇ ਫਿਰਦੇ ਕਿ ਜਾਂ ਮੰਜੇ ਤੇ ਹੀ ਨੇ?
ਮਾੜਾ ਮੋਟਾ ਜੀ ਸਮਾਨ ਸਮੂਨ ਮੈਂ ਫੜਾ ਦਿੰਦਾ, ਰੋਟੀ ਰਾਟੀ ਲਾ ਲਈ ਮੈਂ ਸਮਾਨ ਫੜਾ ਦਿੰਦਾ, ਤੜਕੇ ਚਾਹ ਚੂਹ ਮੈਂ ਕਰ ਦਿੰਦਾ।
ਠੀਕ ਠੀਕ, ਓਕੇ।
ਹਾਂ,
ਤੇ ਚਲੋ ਕੋਈ ਨਹੀਂ, ਆ ਅੱਜ ਨਕੋਦਰ ਵਾਲੇ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਆ ਵੀਹ ਹਜ਼ਾਰ ਰੁਪਈਏ ਦੀ ਸੇਵਾ ਜੀ, ਇਹ ਤੁਸੀਂ ਰੱਖ ਲਓ ਤੇ ਮਹਾਰਾਜ ਕਿਰਪਾ ਕਰਨਗੇ।
ਠੀਕ ਹੈ ਜੀ। ਹਾਂਜੀ,
ਨੰਬਰ ਤੁਹਾਡਾ ਸੰਗਤ ਨੂੰ ਦੱਸਤਾ ਤੇ ਜ਼ਰੂਰ ਸੰਗਤ ਤੁਹਾਡਾ ਅਗਾਂਹ ਵੀ ਸਾਥ ਦੇਗੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਫੋਨ ਦਾ ਤੁਸੀਂ ਖਿਆਲ ਰੱਖਿਓ। ਸਾਧ ਸੰਗਤ ਜੀ, ਫੋਨ ਜਿਹੜਾ ਇਹਨਾਂ ਦਾ ਬਿਲਕੁਲ ਸਿੰਪਲ ਆ ਤੇ ਉਹਦਾ ਨਹੀਂ ਚੱਲਦਾ WhatsApp ਵਗੈਰਾ, ਡਾਇਰੈਕਟ ਕਾਲ ਕਰਿਓ ਤੇ ਜ਼ਰੂਰ ਮਾਤਾ ਜੀ ਦਾ ਤੇ ਬਾਪੂ ਜੀ ਦਾ ਹਾਲ ਚਾਲ ਪੁੱਛਿਓ। ਬਹੁਤ ਧੰਨਵਾਦ ਔਰ ਸ਼ੁਕਰਗੁਜ਼ਾਰ ਹਾਂ ਨਕੋਦਰ ਵਾਲੇ ਐਨ ਆਰ ਆਈ ਭੈਣ ਭਰਾਵਾਂ ਦੀ, ਜਿਨ੍ਹਾਂ ਦੀ ਭੇਜੀ ਸੇਵਾ ਜਿਹੜੀ ਆ ਲਗਾਤਾਰ ਅਸੀਂ ਸ਼ਹੀਦ ਪਰਿਵਾਰਾਂ ਦੇ ਸਪੁਰਦ ਕਰ ਰਹੇ ਹਾਂ ਜੀ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਬਲਵਿੰਦਰ ਸਿੰਘ PAKHOKE, ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ, ਬੰਦੀ ਸਿੰਘਾਂ ਦਾ, ਲੋੜਵੰਦ ਪਰਿਵਾਰਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਇੱਕ ਵਾਰੀ ਫੇਰ ਸਾਡੇ ਨਾਲ ਨੇ ਜੀ ਸਤਿਕਾਰਯੋਗ ਭਾਈ ਹਰਦਿਆਲ ਸਿੰਘ ਜੀ ਚਤਰਾ, ਜੋ ਕਿ ਬੰਦੀ ਸਿੰਘ ਸਨ ਤੇ ਪੱਚੀ ਛੱਬੀ ਸਾਲ ਦੀ ਲਗਭਗ ਜੇਲ੍ਹ ਕੱਟ ਕੇ ਤੇ ਪਿਛਲੇ ਦਿਨੀ ਰਿਹਾ ਹੋਏ ਨੇ। ਤੇ ਰਿਹਾਈ ਤੋਂ ਬਾਅਦ ਬੜੀਆਂ ਚੁਣੌਤੀਆਂ ਸੀ ਜ਼ਿੰਦਗੀ ਦੇ, ਬੜੇ ਸਵਾਲ ਸੀਗੇ ਸਾਹਮਣੇ ਭਈ ਹੁਣ ਜੀਵਨ ਨਿਰਵਾਹ ਕਰਨ ਲਈ ਕੀ ਕੰਮ ਕਰਨਾ ਤੇ ਕਿਵੇਂ ਕਰਨਾ। ਤੇ ਪਿਛਲੇ ਦਿਨੀ ਇਹਨਾਂ ਦੀ ਵੀਡੀਓ ਜਿਹੜੀ ਹੈ ਸੰਗਤ ਦੇ ਨਾਲ ਸਾਂਝੀ ਕੀਤੀ ਸੀ ਤੇ ਸੰਗਤ ਦੇ ਬੜੇ ਅੱਛੇ ਕਮੈਂਟ, ਬੜੇ ਵਧੀਆ ਰਿਸਪੌਂਸ ਆਇਆ ਤੇ ਸੰਗਤ ਦਾ ਸਾਥ ਵੀ ਮਿਲ ਰਿਹਾ। ਇਸ ਤੋਂ ਪਹਿਲਾਂ ਵੀ ਕੁਵੈਤ ਦੀ ਸੰਗਤ ਵੱਲੋਂ ਪੰਜਾਹ ਹਜ਼ਾਰ ਰੁਪਈਆ ਸੇਵਾ ਭੇਜੀ ਗਈ ਸੀ, ਜਿਹੜੀ ਅਸੀਂ ਇਹਨਾਂ ਦੇ ਸਪੁਰਦ ਕੀਤੀ। ਤੇ ਮੈਨੂੰ ਭਾਈ ਸਾਹਿਬ ਨੇ ਦੱਸਿਆ ਕਿ ਬਲਵਿੰਦਰ ਸਿੰਘ ਮੇਰੀ ਦੋ ਕਨਾਲਾਂ ਪੈਲੀ ਗਹਿਣੇ ਪਈ ਸੀ ਤੇ ਮੈਂ ਉਸ ਪੰਜਾਹ ਹਜ਼ਾਰ ਨਾਲ ਉਹ ਪੈਲੀ ਛਡਾ ਲਈ ਆ। ਤੇ ਜਦੋਂ ਬਾਹਰ ਦੀ ਸੰਗਤ, ਕੁਵੈਤ ਵਾਲੀ ਸੰਗਤ ਨੂੰ ਪਤਾ ਲੱਗਾ ਕਿ ਭਾਈ ਸਾਹਿਬ ਕੋਈ ਕਰਿਆਨੇ ਦੀ ਦੁਕਾਨ ਕਰਨਾ ਚਾਹੁੰਦੇ ਆ, ਤੇ ਉਹਨਾਂ ਨੇ ਅੱਜ ਪੰਜਾਹ ਹਜ਼ਾਰ ਰੁਪਈਆ ਹੋਰ ਜਿਹੜਾ ਇਹਨਾਂ ਲਈ ਭੇਜਿਆ ਵਾ। ਤੇ ਭਾਈ ਸਾਹਿਬ ਜੀ, ਇਹ ਕੁਵੈਤ ਦੀ ਸੰਗਤ ਵੱਲੋਂ ਪੰਜਾਹ ਹਜ਼ਾਰ ਰੁਪਈਆ ਪ੍ਰਵਾਨ ਕਰੋ ਤੇ ਸਤਿਗੁਰੂ ਕਿਰਪਾ ਕਰਨਗੇ। ਸੰਗਤ ਦਾ ਬੜਾ ਵਧੀਆ ਰਿਸਪੌਂਸ ਆ ਰਿਹਾ ਤੇ ਪਿਛਲੇ ਦਿਨੀ ਤੁਹਾਨੂੰ ਨਕੋਦਰ ਦੀਆਂ ਸੰਗਤਾਂ ਵੱਲੋਂ ਭੇਜੀ ਸੇਵਾ ਵੀਹ ਹਜ਼ਾਰ ਦਿੱਤੀ ਆ। ਤੇ ਆਉਣ ਵਾਲੇ ਸਮੇਂ 'ਚ, ਕਿਉਂਕਿ ਮੈਂ ਤੇ ਪਹਿਲਾਂ ਹੀ ਸੰਗਤਾਂ ਨੂੰ ਕਹਿ ਚੁੱਕਾ ਵੀ ਇਸ ਗੱਲ ਦਾ ਇਤਰਾਜ਼ ਨਾ ਕਰਿਓ ਕਿ ਹੁਣ ਹਰ ਵੀਡੀਓ ਦੇ ਵਿੱਚ ਭਾਈ ਹਰਦਿਆਲ ਸਿੰਘ ਚਤਰਾ ਨਜ਼ਰ ਆਉਣ ਡਏ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਚੰਗੀ ਤਰ੍ਹਾਂ ਪੈਰ ਲੱਗ ਜਾਣ, ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਇੱਕ ਸਨਮਾਨਜਨਕ ਤਰੀਕੇ ਨਾਲ ਕਮਾਈ ਕਰਨ ਤੇ ਆਪਣਾ ਪਰਿਵਾਰ ਪਾਲਣ। ਉਹਦੇ ਲਈ ਜਿੰਨੇ ਵੀ ਐਨ ਆਰ ਆਈ ਭੈਣ ਭਰਾ ਸਾਥ ਦੇ ਸਕਦੇ ਆ, ਸਿੱਧਾ ਨੰਬਰ ਜਿਹੜਾ ਵਾ ਅਸੀਂ ਭਾਈ ਹਰਦਿਆਲ ਸਿੰਘ ਜੀ ਦਾ ਅੱਗੇ ਵੀ ਤੁਹਾਡੇ ਨਾਲ ਸਾਂਝਾ ਕੀਤਾ ਤੇ ਹੁਣ ਵੀ ਇਹ ਤੁਹਾਨੂੰ ਆਪਣਾ ਨੰਬਰ ਬੋਲ ਕੇ ਦੱਸਣਗੇ, ਤੁਸੀਂ ਜ਼ਰੂਰ ਇਹਨਾਂ ਦਾ ਨੰਬਰ ਗੌਰ ਨਾਲ ਸੁਣਨਾ। ਤੇ ਭਾਈ ਸਾਹਿਬ ਜੀ, ਕੀ ਲੱਗਦਾ ਸੰਗਤਾਂ ਦੇ ਪਿਆਰ ਨੂੰ ਲੈ ਕੇ ਕਿਵੇਂ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਹਰਦਿਆਲ ਸਿੰਘ ਉਰਫ ਚਤਰਾ, ਸ਼ਹੀਦ ਬਾਬਾ ਗੁਰਬਚਨ ਸਿੰਘ ਮਾਣੋਚਾਲ ਦਾ ਸਾਥੀ।
ਜੀ।
ਮੈਂ ਆਪ ਐਨ ਆਰ ਆਈ ਭਰਾਵਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਂ ਕਿ ਹੁਣ ਲਗਾਤਾਰ ਪੱਚੀ ਸਾਲ ਜੇਲ੍ਹ ਕੱਟ ਕੇ ਆਉਣਾ ਕੋਈ ਨਿੱਕੀ ਮੋਟੀ ਗੱਲ ਨਹੀਂ, ਬਹੁਤ ਹੀ ਮੁਸ਼ਕਲਾਂ ਆਉਂਦੀਆਂ ਵਾਗੀਆਂ।
ਜੀ। ਜੀ। ਜੀ।
ਆਪਦੇ ਸਹਿਯੋਗ ਦੇ ਨਾਲ ਵੇਖੋ, ਦੋ ਹਜ਼ਾਰ ਪਹਿਲਾਂ ਜਿਹੜਾ ਸਮਾਂ ਲੰਘਿਆ ਉਹ ਵਾਹਿਗੁਰੂ ਜਾਣਦਾ ਵਾਗਾ।
ਜੀ।
ਦੋ ਹਜ਼ਾਰ ਚੌਦਾਂ ਤੋਂ ਬਾਅਦ ਮੁੜ ਕੇ ਐਨ ਆਰ ਆਈ ਭਰਾਵਾਂ ਦਾ ਸਹਿਯੋਗ ਮਿਲਿਆ ਜਦੋਂ, ਚਲੋ ਉਸ ਤੋਂ ਬਾਅਦ ਮੁੜ ਕੇ ਕੁਛ ਟੈਨਸ਼ਨਾਂ ਖਤਮ ਹੋਈਆਂ ਸਹਿਜੇ ਸਹਿਜੇ।
ਜੀ।
ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਆਹ ਛੇਵੇਂ ਮਹੀਨੇ ਦੇ ਵਿੱਚ ਰਿਹਾ ਹੋ ਕੇ ਆਉਣਾ ਵਾਂਗਾ ਅਤੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਸੀਗੇ।
ਜੀ।
ਬੱਚੇ ਚਾਰ ਬੱਚੇ ਹੈਗੇ, ਦੋ ਤਿੰਨ ਬੇਟੀਆਂ ਇੱਕ ਬੇਟਾ, ਦੋ ਬੇਟੀਆਂ ਵਿਆਹੀਆਂ ਵਾ, ਇੱਕ ਬੇਟੀ ਵਿਆਹੁਣ ਵਾਲੀ ਹੈਗੀ।
ਜੀ।
ਅਤੇ ਘਰਾਂ ਦੇ ਖਰਚੇ, ਬਾ ਮੇਰਾ ਵੀ ਸ਼ਹੀਦ ਹੋ ਚੁੱਕਾ ਸੀ ਮੇਰੇ ਕਾਰਨ ਕਰਕੇ ਹੀ, ਅਤੇ ਜ਼ਿੰਮੇਵਾਰੀ ਸਾਰੀ ਮੇਰੇ ਉੱਤੇ, ਬੇਟਾ ਵੀ ਛੋਟਾ ਵਾਗਾ।
ਜੀ।
ਮੈਂ ਬਹੁਤ ਧੰਨਵਾਦੀ ਹਾਂ ਕੁਵੈਤ ਦੀ ਸੰਗਤ ਨੇ ਜਿਹੜੀ ਪਹਿਲਾਂ ਇੱਕ ਹਫ਼ਤਾ ਮੈਨੂੰ ਪੰਜਾਹ ਹਜ਼ਾਰ ਰੁਪਈਆ ਜੋ ਭੇਜਿਆ, ਉਹਦੇ ਵਿੱਚ ਮੇਰੀ ਕੋਈ ਪੈਲੀ ਜਿਹੜੀ ਆ ਦੋ ਕਨਾਲਾਂ ਗਹਿਣੇ ਸੀਗੀ, ਸੱਤ ਕਨਾਲਾਂ ਮੇਰੇ ਕੋਲ ਪੈਲੀ ਆ, ਭਰਾਵਾਂ ਦੀ ਵੰਡ ਵਿੱਚ ਸੱਤ ਸੱਤ ਕਨਾਲਾਂ ਸਾਨੂੰ ਆਉਂਦੀ, ਤਿੰਨ ਭਰਾ ਵਾਂ ਅਸੀਂ, ਅਤੇ ਉਹ ਮੈਂ ਉਹ ਗਹਿਣੇ ਜਿਹੜੀ ਪਈ ਪੈਲੀ ਉਹ ਛਡਾਈ ਹੈਗੀ।
ਜੀ।
ਹੁਣ ਮੈਂ ਜਦੋਂ ਰਿਹਾ ਹੋ ਗਿਆ ਵਾਂ, ਮੈਨੂੰ ਕੋਈ ਕਾਗਜ਼ ਚਾਹੀਦੇ ਸੀ ਜ਼ਰੂਰੀ, ਮੈਂ ਉਹ ਫੋਟੋ ਕਾਪੀ ਜਿਹੜੀ ਕਾਗਜ਼ਾਂ ਦੀ ਲੈਣ ਵਾਸਤੇ ਜੇਲ੍ਹ ਗਿਆ ਸੀਗਾ ਅਤੇ ਬਾਹਰ ਮੋਟਰਸਾਈਕਲ ਕਿਸ਼ਤਾਂ 'ਤੇ ਮੋਟਰਸਾਈਕਲ ਲਿਆ ਸੀਗਾ ਅਤੇ ਰੱਖ ਕੇ ਗਿਆ ਵਾਂ। ਜਦੋਂ ਵਾਪਸ ਆਇਆ ਤਾਂ ਆਉਂਦੇ ਨੂੰ ਮੋਟਰਸਾਈਕਲ ਮੇਰਾ ਚੋਰੀ ਹੋ ਜਾਂਦਾ ਵਾਗਾ। ਹੁਣ ਆਉਣ ਜਾਣ ਦੀ ਬਹੁਤ ਤੰਗੀ ਸੀਗੀ, ਵੀ ਜੋ ਹੁਣ ਸਰੀਰ ਵੀ ਉਹੋ ਜਿਹਾ ਵਾਗਾ, ਨਹੀਂ ਇੰਨਾ ਕੋਈ ਪੈਂਡਾ ਹੁੰਦਾ, ਅਤੇ ਆਪ ਦੇ ਸਹਿਯੋਗ ਦੇ ਨਾਲ ਜੋ ਆ ਆਪ ਜੀ ਨੇ ਮਾਇਆ ਭੇਜੀ ਆ, ਇਹਦੀ ਮੈਂ ਡਾਊਨ ਪੇਮੈਂਟ ਕੁਛ ਦੇ ਕੇ ਵਿੱਚੋਂ ਅਤੇ ਕੁਝ ਘਰ ਦੇ ਖਰਚੇ ਵਾਸਤੇ, ਹੁਣ ਮੈਂ ਕਿਸ਼ਤਾਂ 'ਤੇ ਮੋਟਰਸਾਈਕਲ ਜਿਹੜਾ ਫ- ਜਿਹੜਾ ਵਾ ਦੁਬਾਰਾ ਆਪ ਦੀ ਸਹਿਯੋਗ ਦੇ ਨਾਲ ਮੈਂ ਲੈਣਾ ਵਾ। ਮੈਂ ਆਪ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਵੀ ਵੀਰ ਐਨ ਆਰ ਆਈ ਭਰਾ ਮੇਰੀ ਮਦਦ ਕਰ ਰਹੇ ਆ, ਉਹ ਵਾਹਿਗੁਰੂ ਕਿਰਪਾ ਕਰੇ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਦੋ ਚੌਗੁਣੀ ਤਰੱਕੀ ਬਖਸ਼ੇ ਪਾਤਸ਼ਾਹ। ਅਰਦਾਸ ਕਰਦਾ ਵਾਂ ਅਤੇ ਆਸ ਕਰਦਾ ਵਾਂ ਮੇਰਾ ਇਸੇ ਤਰ੍ਹਾਂ ਸਹਿਯੋਗ ਆਪ ਜੀ ਕਰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਮੈਂ ਨਾ ਕੈਸਾ ਸਮਾਂ ਆ ਗਿਆ ਭਾਈ ਸਾਹਿਬ ਕਿ ਤੁਹਾਡੇ ਵਰਗੇ ਯੋਧਿਆਂ ਦੇ ਵੀ ਮੋਟਰਸਾਈਕਲ ਚੋਰੀ ਹੋਣ ਲੱਗ ਪਏ, ਲੁਟੇਰਿਆਂ ਦਾ ਜ਼ੋਰ ਪੈ ਗਿਆ।
ਸਮਾਂ ਇਸ ਤਰ੍ਹਾਂ ਦਾ ਜੀ, ਸਮਾਂ ਇਸ ਤਰ੍ਹਾਂ ਦਾ ਆ ਗਿਆ ਜੀ।
ਸਮਾਂ ਇਸ ਤਰ੍ਹਾਂ ਦਾ ਤੇ ਨਹੀਂ ਤੇ ਕੋਈ ਮਤਲਬ ਵੀ ਨਹੀਂ ਸੀ, ਪਰ ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ, ਕਿਉਂਕਿ ਹੁਣ ਜਦੋਂ ਵੀ ਕਿਤੇ ਜਾਣਾ ਆਉਣਾ ਕੋਈ ਕੰਮ ਕਾਰ ਲਈ ਘਰ ਦੇ ਵਿੱਚ ਇੱਕ ਸਾਧਨ ਦਾ ਹੋਣਾ ਬੜਾ ਜ਼ਰੂਰੀ ਹੈ।
ਹਾਂ ਤੇ ਹਾਂ
ਤੁਸੀਂ ਮੋਟਰਸਾਈਕਲ ਲੱਭੋ ਤੇ ਕੋਈ ਗੱਲ ਨਹੀਂ, ਹੋਰ ਸੰਗਤ ਨੂੰ ਅਪੀਲ ਕਰਾਂਗੇ। ਤੁਸੀਂ ਆਪਣਾ ਨੰਬਰ ਬੋਲੋ, ਫੋਨ ਨੰਬਰ।
ਮੇਰਾ ਨੰਬਰ ਆ ਜੀ ਪਚਾਨਵੇਂ ਨੌ ਸਤਾਈ ਤੇਈ ਨੌ ਪੰਤਾਲੀ, ਤਰਿਆਸੀ ਛੇ ਸੌ ਪੂਰਾ ਅਠਾਸੀ ਇੱਕ ਇਕਿਆਸੀ, ਪਚਾਨਵੇਂ ਨੌ ਸਤਾਈ ਤੇਈ ਨੌ ਪੰਤਾਲੀ, ਤਰਿਆਸੀ ਛੇ ਸੌ ਪੂਰਾ ਅਠਾਸੀ ਇੱਕ ਇਕਿਆਸੀ, ਇਹ ਮੇਰਾ ਨੰਬਰ ਹੈਗਾ।
ਦੂਸਰਾ ਨੰਬਰ। ਜੀ
ਆਪ ਜੀ ਸੰਪਰਕ ਕਰ ਸਕਦੇ ਹੋ, ਭਾਈ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ।
ਜੀ
ਆਪ ਜੀ ਦਾ ਬਹੁਤ ਧੰਨਵਾਦੀ ਹਾਂ।
ਜੀ ਜੀ
ਮੇਰੇ ਵੀਰ ਬਹੁਤ ਬਾਹਰੋਂ ਫੋਨ ਕਰ ਰਹੇ ਆ, ਪੁੱਛਣ ਡਏ, ਹੌਸਲਾ ਦੇਣ ਡਏ, ਹੌਸਲਾ ਅਫਜ਼ਾਈ ਕਰ ਰਹੇ ਆ।
ਜੀ,
ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਬੜੀ ਵੱਡੀ ਗੱਲ ਆ ਜੀ।
ਬਾਕੀ ਸਹਿਯੋਗ ਭਾਈ ਸਾਹਿਬ ਦਾ, ਇਹਨਾਂ ਨੇ ਉਹ ਮੇਰੀ ਵੀਡੀਓ ਬਣਾ ਕੇ ਅਤੇ ਉਹ ਜੋ ਆਪ ਜੀ ਤੱਕ ਭੇਜੀ ਆ, ਉਹਦੇ ਵਿੱਚ ਸੱਚਾਈ ਆ ਜੋ ਵੀ ਆ।
ਜੀ।
ਫੋਨ 'ਤੇ ਜੋ ਪੁੱਛ ਸਕਦੇ ਮੇਰੇ ਕੋਲ, ਬਾਬਾ ਜੀ ਦੇ ਨਾਲ ਰਹਿਣ ਕਰਕੇ ਕੁਛ ਗੱਲਾਂ ਅਜੇ ਬਹੁਤ ਪਿਆਰ ਵਾਲੀਆਂ ਬਾਬਾ ਜੀ ਨਾਲ ਜੋ ਹੁੰਦੀਆਂ ਰਹੀਆਂ, ਉਹ ਅਜੇ ਇੰਟਰਵਿਊ 'ਚ ਨਹੀਂ ਕੋਈ ਦੱਸੀਆਂ ਗਈਆਂ। ਆਉਣ ਵਾਲੇ ਸਮੇਂ ਵਿੱਚ ਜ਼ਰੂਰ ਦੱਸਾਂਗੇ ਆਪ ਜੀ ਨੂੰ।
ਜੀ ਜੀ
ਅਤੇ ਕਿਤਾਬ ਬਾਬਾ ਜੀ ਦੇ ਨਾਂ 'ਤੇ ਛਪੀ ਆ, ਉਹਦੇ ਵਿੱਚ ਮੇਰਾ ਪੂਰਾ ਨਾ ਜ਼ਿਕਰ ਨਹੀਂ ਕੀਤਾ ਗਿਆ, ਕਿਉਂਕਿ ਮੇਰੇ ਕੋਲ ਪੁੱਛ ਕੇ ਨਹੀਂ ਵਿੱਚ ਲਿਖਿਆ ਗਿਆ ਜੋ ਵੀ ਲਿਖਿਆ ਵਾ ਬਲਜੀਤ ਸਿੰਘ ਖਾਲਸਾ ਨੇ।
ਜੀ, ਓਕੇ ਓਕੇ
ਉਹਦੇ 'ਚ ਇੱਕੋ ਦੋ ਹੀ ਅੰਕ ਦਿੱਤੇ ਆ, ਕੋਈ ਨਾ ਮੇਰੇ ਮੁਕਾਬਲੇ ਬਾਰੇ, ਨਾ ਕੋਈ ਮੇਰੇ ਜੀਵਨ ਬਾਰੇ, ਉਹਦੇ ਵਿੱਚ ਕੁਛ ਨਹੀਂ ਦਿੱਤਾ। ਉਹ ਵੀ ਕਿਤੇ ਮੌਕਾ ਮਿਲੂਗਾ ਤੇ ਆਪ ਜੀ ਦੇ ਪੇਸ਼ ਕਰਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।